ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਨਾਲ ਗੱਲ ਕਰਨ ਵਾਸਤੇ ਆਏ ਹੋ। ਤੁਹਾਡਾ ਸਵਾਗਤ ਤੇ ਧੰਨਵਾਦ। ਅੱਜ ਦੀ ਬੈਠਕ, ਜਿਹਦੇ ਵਿੱਚ ਉਚੇਚੇ ਤੌਰ ਤੇ ਬੀਜੇਪੀ ਪੰਜਾਬ ਦੇ ਪ੍ਰਭਾਰੀ ਤੇ ਫਾਰਮਰ ਚੀਫ ਮਿਨਿਸਟਰ ਗੁਜਰਾਤ ਰੂਪਾਨੀ ਜੀ ਵਿਸ਼ੇਸ਼ ਤੌਰ ਤੇ ਤਿੰਨ ਦਿਨਾਂ ਤੋਂ, ਦੋ ਦਿਨ ਪਹਿਲਾਂ ਚੰਡੀਗੜ੍ਹ ਦੇ ਅੰਦਰ ਮੀਟਿੰਗਸ ਹੋਈਆਂ ਪਾਰਟੀ ਦੀ ਤੇ ਆ ਤੀਜੀ ਮੀਟਿੰਗ ਜਿਹਦੇ ਵਿੱਚ ਸਾਡੇ ਬੀਜੇਪੀ ਪੰਜਾਬ ਦੇ ਸਾਰੇ ਮੋਰਚੇ ਜਿਹੜੇ ਹੈ, ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਥੋੜਾ ਜਿਹਾ ਚਾਨਣਾ ਪਾ ਦਿਆਂ, ਕਿਉਂਕਿ ਆ ਜਿਹੜੀ ਮੀਟਿੰਗ ਹੈ ਇੱਕ ਕੰਟੀਨਿਊਏਸ਼ਨ 'ਚ ਹੈ। ਦੋ ਦਿਨ ਮੀਟਿੰਗ ਦਿੱਲੀ ਦੇ ਅੰਦਰ ਚੱਲੀ ਸੀ ਬਾਈ ਤੇ ਤੇਈ ਤਰੀਕ ਨੂੰ। ਬੀਜੇਪੀ ਨੈਸ਼ਨਲ ਜਿਹੜੇ ਆਫਿਸ ਬੀਅਰਰ ਸੀਗੇ, ਸਾਡੇ ਸਾਰੇ ਪ੍ਰਾਂਤਾਂ ਦੇ ਪ੍ਰਧਾਨ ਤੇ ਆਰਗੇਨਾਈਜ਼ ਆਰਗੇਨਾਈਜ਼ਿੰਗ ਜਿਹੜੇ ਸੈਕਟਰੀ ਸੀਗੇ, ਉਹਨਾਂ ਨਾਲ ਬੈਠ ਕੇ ਦੋ ਦਿਨ ਮੀਟਿੰਗਸ ਹੋਈਆਂ, ਜਿਹਦੇ ਵਿੱਚ ਇੱਕ ਦਿਨ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਾਰਾ ਦਿਨ ਸਾਰੇ ਨਾਲ ਇੰਟਰੈਕਸ਼ਨ ਕੀਤਾ ਤੇ ਉਹਦੇ ਬਾਅਦ ਆਪਣੀ ਗਾਈਡਲਾਈਨਸ ਵੀ ਸਾਰੇ ਨਾਲ ਸ਼ੇਅਰ ਕੀਤੀਆਂ, ਤੇ ਨੈਕਸਟ ਡੇ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਅੱਧਾ ਦਿਨ ਸਾਰੇ ਸਾਥੀਆਂ ਨਾਲ ਬੈਠ ਕੇ ਵਿਸ਼ੇਸ਼ ਤੌਰ ਤੇ ਉਹਨਾਂ ਨੇ ਆਪਣੇ ਜਿਹੜੇ ਐਕਸਪੀਰੀਅੰਸ ਸੀਗੇ, ਇੱਕ ਮਿੰਟ, ਉਹਨਾਂ ਨੇ ਆਪਣੇ ਜਿਹੜੇ ਐਕਸਪੀਰੀਅੰਸ ਸੀਗੇ ਛੱਤੀਸਗੜ੍ਹ ਦੇ ਤੇ ਮੱਧ ਪ੍ਰਦੇਸ਼ ਦੇ, ਉਹ ਸਾਰਿਆਂ ਨਾਲ ਸਾਂਝੇ ਕੀਤੇ। ਉੱਥੇ ਜਿਸ ਕਿਸਮ ਦੇ ਹਾਲਾਤ ਸੀਗੇ, ਉਹਨਾਂ ਨੂੰ ਕਿਸ ਤਰ੍ਹਾਂ ਫੇਸ ਕੀਤਾ ਗਿਆ, ਕਿਵੇਂ ਸਰਮਾਊਂਟ ਕੀਤਾ ਗਿਆ, ਤੇ ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਉਹ ਨਤੀਜੇ ਜਿਹੜੇ ਆਏ ਹੈ ਪੰਜ ਪ੍ਰਾਂਤਾਂ ਦੇ, ਤੇ ਖਾਸ ਤੌਰ ਤੇ ਜਿਹੜੇ ਤਿੰਨ ਵੱਡੀ ਸਟੇਟਸ ਜਿਹੜੀਆਂ ਹੈ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਉਹਨਾਂ ਦੇ ਜਿਹੜੇ ਨਤੀਜੇ ਆਏ ਹੈ, ਪੰਜਾਬ ਜਿਸ ਤਰ੍ਹਾਂ ਆਪਾਂ ਪਹਿਲਾਂ ਦੇਖਦੇ ਹਾਂ, ਜਦੋਂ ਘੱਟਾ ਮਿੱਟੀ ਬਾਹਲੀ ਚੜ੍ਹ ਜਾਂਦੀ ਹੈ ਐਟਮੋਸਫੀਅਰ 'ਚ ਤੇ ਲੋਕ ਉਡੀਕਦੇ ਆ ਵੀ ਕੋਈ ਛਿੱਟੇ ਪੈਣ, ਕੋਈ ਮੀਂਹ ਪਵੇ, ਤੇ ਸਾਰੀ ਗਰਦ ਬਹਿ ਜਾਂਦੀ ਹੈ। ਤੇ ਉਹ ਜਿਹੜਾ ਇੱਕ ਕਨਫਿਊਜ਼ਨ ਕ੍ਰੀਏਟ ਕਰਵਾ ਰਹੀਆਂ ਸੀਗੀਆਂ ਆਪੋਜੀਸ਼ਨ ਪਾਰਟੀਆਂ, ਕੋਈ ਇੱਕ ਬਲਾਕ ਬਣਾ ਕੇ, ਕੋਈ ਘਮੰਡੀ, ਕੋਈ ਇੰਡੀ ਬਲਾਕ, ਕੋਈ ਆਪਣੇ ਆਪ ਨੂੰ ਕੁਝ ਕਹਿ ਰਿਹਾ ਸੀਗਾ, ਉਹਨਾਂ ਨੇ ਸ਼ੰਕਾਵਾਂ ਖੜੀ ਕਰਨ ਲੱਗੇ ਸੀਗੇ, ਕੋਈ ਦੇਸ਼ ਨੂੰ ਵੰਡਣ ਦੀ ਗੱਲ ਕਰ ਰਹੇ ਸੀ ਜਾਤ ਪਾਤ ਦੇ ਨਾਂ ਤੇ। ਅੰਗਰੇਜ਼ਾਂ ਵਾਲੀ ਜਿਹੜੀ ਡਿਵਾਈਡ ਐਂਡ ਰੂਲ ਪਾਲਿਸੀ ਸੀਗੀਆਂ, ਕਹਿੰਦੇ ਜੀ ਬੜੀ ਟਰੈਕਸ਼ਨ ਮਿਲ ਰਹੀ ਹੈ, ਬੜਾ ਉਹਦਾ ਹੁੰਗਾਰਾ ਮਿਲਿਆ। ਉਹ ਸਾਰੇ ਜਿੰਨੀਆਂ ਕਿਸ ਕਿਸਮ ਦੀਆਂ ਲੋਕਾਂ ਦੇ ਮਨ 'ਚ ਸ਼ੰਕਾਵਾਂ ਪੈਦਾ ਹੋਈਆਂ ਸੀ, ਉਹ ਮੀਂਹ ਦੇ ਵਾਂਗੂ ਜਿਵੇਂ ਘੱਟਾ ਪੈਂਦਾ, ਉਸ ਤਰ੍ਹਾਂ ਸਾਰੀਆਂ ਬਹਿ ਗਈਆਂ। ਪਰ ਉਸ ਜਿਹੜੀ ਲੋਕਾਂ ਨੇ, ਤਿੰਨ ਸਟੇਟਸ ਨੇ ਇੱਕ ਰਾਹ ਦਿਖਾਈ ਹੈ, ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਾਢੇ ਨੌਂ ਸਾਲ ਦੀ ਜਿਹੜੀ ਮੋਦੀ ਸਾਹਿਬ ਦੀ ਬੀਜੇਪੀ ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਮੋਹਰ ਲਾਈ ਹੈ, ਉੱਥੇ ਹੀ ਫੁੱਲ ਸਟਾਪ ਨਹੀਂ ਸਾਹਿਬ, ਉਹਨੂੰ ਅੱਗੇ ਲੈ ਕੇ ਅਗਲੇ ਆਉਣ ਵਾਲੇ ਕਰੀਬਨ, ਤੁਸੀਂ ਦੇਖ ਲਓ, ਮਈ ਦੇ ਮਹੀਨੇ ਪਿਛਲੀ ਵਾਰੀ ਉੱਨੀ ਤਰੀਕ ਨੂੰ ਵੋਟਾਂ ਪਈਆਂ ਸੀ ਦੋ ਹਜ਼ਾਰ ਉੱਨੀ ਦੇ ਅੰਦਰ। ਸੋ ਉਸ ਨੂੰ ਆਪਣੀ ਪੋਲਿੰਗ ਡੇਟ ਮੰਨ ਕੇ ਅਸੀਂ ਇੱਕ ਰਿਵਰਸ ਪਲੈਨਿੰਗ ਕਰ ਰਹੇ ਹਾਂ, ਅਜ਼ਿਊਮਿੰਗ ਵੀ ਉੱਨੀ ਮਈ ਨੂੰ ਫੇਰ ਵੋਟਾਂ ਪੈਣਗੀਆਂ ਤੇ ਉਸ ਸਮੇਂ ਦੀ ਕੀ ਕੀ ਪ੍ਰੈਪਰੇਸ਼ਨਸ ਪੋਲਿੰਗ ਡੇ ਤਾਈਂ ਦੀਆਂ ਕੀ ਹੋਣੀ ਚਾਹੀਦੀਆਂ, ਉਹਨੂੰ ਲੈ ਕੇ ਜੋ ਗਾਈਡਲਾਈਨਸ ਕਿੱਥੇ ਕਿਸ ਤਰ੍ਹਾਂ ਪਾਰਟੀ ਦੇ ਸਟਰਕਚਰ ਨੇ ਇੱਕ ਜਿਹੜੀ ਫੋਰਗੋਨ ਕਨਕਲੂਜਨ ਜਿਹਨੂੰ ਲੈ ਕੇ ਚੱਲ ਰਹੇ ਸੀਗੇ ਵੀ ਛੱਤੀਸਗੜ੍ਹ ਤਾਂ ਕਾਂਗਰਸ ਲੈ ਹੀ ਗਈ, ਜੇਬ 'ਚ ਹੈ, ਮੱਧ ਪ੍ਰਦੇਸ਼ ਵੀ ਲੈ ਜਾਣਗੇ ਛੋਟੇ ਜਿਹੇ ਮਾਰਜਨ ਨਾਲ, ਲੜਾਈ ਹੈ ਤਾਂ ਕਿਤੇ ਰਾਜਸਥਾਨ ਤੇ ਦੱਸਦੇ ਸੀ, ਉਹ ਸਾਰੀਆਂ ਗੱਲਾਂ ਨਿਗੇਟ ਕਰਕੇ ਲੋਕਾਂ ਨੇ ਫੇਰ ਵਿਕਾਸ ਦੇ ਉੱਤੇ ਮੋਹਰ ਲਾਈ ਹੈ। ਤੇ ਉਹ ਜਿਹੜੇ ਸਾਰੀਆਂ ਗੱਲਾਂ ਉਥੋਂ ਨਿਚੋੜ ਕੱਢਿਆ ਸੀ ਐਕਸਪੀਰੀਅੰਸ ਦਾ, ਤੇ ਉਹਨੂੰ ਜੋ ਜਿਸ ਤਰ੍ਹਾਂ ਅਮਿਤ ਸ਼ਾਹ ਜੀ ਨੇ ਸ਼ੇਅਰ ਕੀਤਾ, ਪ੍ਰਧਾਨ ਮੰਤਰੀ ਜੀ ਨੇ ਦੱਸਿਆ ਵੀ ਮੇਰੇ ਵਾਸਤੇ ਚਾਰ, ਇਹ ਲੋਕ ਕਾਸਟ ਸੈਂਸਸ ਦੀ ਗੱਲ ਕਰਦੇ ਆ, ਮੇਰੇ ਵਾਸਤੇ ਤਾਂ ਚਾਰ ਵੱਡੀਆਂ ਜਿਹੜੀਆਂ, ਜਿਹਦੇ ਵਿੱਚ ਸਾਡੇ ਨੌਜਵਾਨ ਹੈ, ਸਾਡੀਆਂ ਮਹਿਲਾਵਾਂ ਨੇ, ਸਾਡੇ ਕਿਸਾਨ ਨੇ ਤੇ ਸਾਡੇ ਗਰੀਬ ਭਰਾ ਹੈ, ਉਹ ਹੀ ਆਪਣੇ ਆਪ 'ਚ ਇੱਕ ਜਮਾਤ ਹੈ, ਅੱਡ ਅੱਡ ਜਮਾਤ ਸੈਕਸ਼ਨਸ ਆਫ ਸੁਸਾਇਟੀ ਹੈ, ਜਿਨ੍ਹਾਂ ਨੂੰ ਜਿਨ੍ਹਾਂ ਤਾਈਂ ਜਿਹੜੀ ਬੇਸਿਕ ਫੰਡਾਮੈਂਟਲ ਪਾਲਿਸੀ ਹੈ ਵੀ ਜਿਹੜਾ ਬੰਦਾ ਗਰੀਬ ਆਦਮੀ ਪਿਛੜ ਗਿਆ, ਜਿਹੜਾ ਜੋ ਵਾਂਝਾ ਰਿਹਾ ਸਾਰੀ ਸੁ ਸੁਵਿਧਾਵਾਂ ਤੋਂ, ਜਿਹੜਾ ਲਾਈਨ ਦੇ ਆਖਰੀ ਛੋਰ ਤੇ ਖੜਾ ਹੈ, ਉਹਦੇ ਤਾਈਂ ਸਾਰੀ ਸੇਵਾਵਾਂ ਦਾ ਲਾਭ ਪਹੁੰਚੇ। ਤੇ ਉਹ ਸਾਰੀਆਂ ਜੋ ਪਲੈਨਿੰਗ ਡੇਟ ਟਾਈਮ ਲਾਈਨਸ ਜਿਹੜੀਆਂ ਐਸਟੈਬਲਿਸ਼ ਕੀਤੀਆਂ ਗਈਆਂ ਸੀ, ਉਹ ਅਸੀਂ ਆਪਣੇ ਪੰਜਾਬ ਪਾਰਟੀ ਦੇ ਡਿਫਰੈਂਟ ਵਿੰਗਸ ਨਾਲ ਪਿਛਲੇ ਤਿੰਨ ਦਿਨਾਂ ਤੋਂ, ਵਿਚ is ਕਲਮੀਨੇਟਿੰਗ ਟੁਡੇ, ਉਹਦੇ ਵਿੱਚ ਸਾਰੀ ਉਹਨਾਂ ਨਾਲ ਡਿਸਕਸ਼ਨ ਕਰਕੇ ਉਹਦੇ ਸਾਰੇ ਨਾਲ ਸ਼ੇਅਰ ਕੀਤੀਆਂ। ਤੇ ਉਮੀਦ ਕਰਦੇ ਹਾਂ ਵੀ ਜਿਸ ਕਿਸਮ ਦਾ, ਉਮੀਦ ਵੀ ਕਰਦੇ ਹਾਂ, ਸਾਨੂੰ ਵਿਸ਼ਵਾਸ ਵੀ ਹੈ ਵੀ ਜਿਵੇਂ ਹੁਣ ਹਨੇਰੀ ਚੱਲੀ ਹੈ, ਜਿਹੜਾ ਉੱਠ ਉੱਠਿਆ ਉੱਥੋਂ ਵਾਵਰੋਲਾ ਰਾਜਸਥਾਨ ਚੋਂ, ਮੱਧ ਪ੍ਰਦੇਸ਼ ਚੋਂ ਤੇ ਛੱਤੀਸਗੜ੍ਹ ਤੋਂ, ਉਹੀ ਅਸੀਂ ਇੱਥੇ ਵੀ ਕੰਟੀਨਿਊ ਕਰਕੇ ਉਹਨੂੰ ਅੱਗੇ ਲੈ ਕੇ ਜਾਵਾਂਗੇ। ਇਸ ਮਸਲੇ ਨੂੰ ਲੈ ਕੇ ਆ ਅੱਜ ਮੇਨ ਮੀਟਿੰਗ ਸੀਗੀ। ਉਹਦੇ ਨਾਲ ਹੀ ਲੋਕਲ ਇਸ਼ੂਜ਼ ਇੱਥੇ ਜਲੰਧਰ, ਮੈਂ ਇੱਕ ਮਿੰਟ ਉਹਨਾਂ ਤੇ ਵੀ ਕਹਿਣਾ ਬੜਾ ਜ਼ਰੂਰ ਚਾਹੂੰਗਾ, ਕਿਉਂਕਿ ਇਲੈਕਸ਼ਨ ਮੁੱਦਿਆਂ ਤੇ ਆਧਾਰਿਤ ਹੁੰਦਾ ਹੈ, ਨੈਸ਼ਨਲ ਲੈਵਲ ਦੇ ਵੋਟ ਹੈ। ਤੁਸੀਂ ਦੇਖਿਆ ਸਟੇਟਸ ਦੇ ਅੰਦਰ ਲੋਕਾਂ ਨੇ ਡਿਫਰੈਂਸ਼ੀਏਟ ਕੀਤਾ, ਚਾਹੇ ਉੱਥੇ ਜਿਸ ਕਿਸਮ ਦਾ ਵੀ ਸੀਗਾ। ਲੋਕ ਕਹਿ ਰਹੇ ਸੀ ਐਂਟੀ ਇਨਕੰਬੈਂਸੀ ਸਟੇਟ ਦੀ ਮੱਧ ਪ੍ਰਦੇਸ਼ 'ਚ ਬਹੁਤ ਹੈ ਜੀ, ਅਠਾਰਾਂ ਸਾਲ ਦੇ ਬਾਅਦ ਐਂਟੀ ਇਨਕੰਬੈਂਸੀ ਹੈ। ਉਸੇ ਤਰ੍ਹਾਂ ਇੱਥੇ ਪਰ ਲੋਕਾਂ ਨੇ ਲੋਕਲ ਇਸ਼ੂ, ਸਟੇਟ ਲੈਵਲ ਦੇ ਇਸ਼ੂਜ਼ ਛੱਡ ਕੇ ਨੈਸ਼ਨਲ ਇਸ਼ੂਜ਼ ਦੇ ਉੱਤੇ ਵੀ ਦੇਸ਼ ਅਗਰ ਮਜ਼ਬੂਤ ਹੋਊਗਾ ਤਾਂ ਸਾਡੇ ਸੂਬੇ ਮਜ਼ਬੂਤ ਹੋਣਗੇ, ਉਹਨੂੰ ਲੈ ਕੇ ਚੱਲੇ। ਇਸੇ ਤਰ੍ਹਾਂ ਸਮਝਦੇ ਹਾਂ ਵੀ ਇੱਥੇ ਵੀ ਜਿਹੜੇ ਲੋਕਲ ਇਸ਼ੂ ਹੈ, ਸਾਡੇ ਬੀਜੇਪੀ ਦੇ ਯੂਨਿਟ ਦੇ ਇੱਥੇ ਪ੍ਰਧਾਨ, ਸਾਡੇ ਸਾਰੇ ਲੀਡਰ ਸਾਹਿਬਾਨ ਮੇਰੇ ਨਾਲ ਬੈਠੇ ਹੈ, ਜਿਹੜਾ ਮੁਹਿੰਮ ਤੇ ਚਲਾਈ ਹੈ ਜਲੰਧਰ ਦੇ ਅੰਦਰ, ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਨੂੰ ਲੈ ਕੇ, ਤੇ ਆ ਇੱਕ ਇੱਕ ਕਰਕੇ ਸਾਰੀ ਪਰਤਾਂ ਖੁੱਲ ਰਹੀਆਂ। ਤੁਸੀਂ ਦੇਖਿਆ ਵੀ ਅੱਜ ਵੀ ਸੀਬੀਆਈ ਦੀ ਇੱਕ ਇਨਕੁਆਇਰੀ ਮਾਰਕ ਦਿੱਲੀ ਦੇ ਅੰਦਰ ਹੋਈ ਹੈ, ਜਿਸ ਕਿਸਮ ਦੀ ਠੱਗੀਆਂ ਉੱਥੇ ਦਵਾਈ ਵਾਲੇ ਮਸਲੇ 'ਚ ਹੋਈਆਂ।
ਉਹਦੇ ਬਾਅਦ ਮੇਰੇ ਖਿਆਲ 'ਚ ਅੱਜ ਇੱਕ ਹੋਰ ਨਵਾਂ ਕੇਸ ਉੱਤੇ ਆਇਆ ਖੜਾ ਹੈ ਵੀ ਫਰਜ਼ੀ ਅਟੈਂਡੈਂਟਸ ਲਾ ਕੇ ਜਿਹੜਾ ਖਰਚੇ ਦਿਖਾਏ ਗਏ ਹੈ, ਪੇਸ਼ੈਂਟਸ ਆਏ ਨਹੀਂ। ਉਹ ਸਾਰੀਆਂ ਸਾਰੀਆਂ ਗੱਲਾਂ ਪੰਜਾਬ 'ਚ ਵੀ ਰਿਪੀਟ ਹੋ ਰਹੀਆਂ, ਪੰਜਾਬ ਦਾ ਵੀ ਨੰਬਰ ਲੱਗੂਗਾ। ਬਟ ਉੱਥੇ ਜਿਸ ਤਰ੍ਹਾਂ ਉਸੇ ਤਰ੍ਹਾਂ ਹੀ ਆ ਜਿਹੜਾ ਸਮਾਰਟ ਸਿਟੀ ਦਾ ਕਰੀਬਨ ਨੌਂ ਸੌ ਕਰੋੜ ਰੁਪਏ ਤੋਂ ਜ਼ਿਆਦਾ ਜਿਹੜਾ ਪੈਸਾ ਹੈ ਜਿਹਦਾ ਘਪਲਾ ਹੋ ਰਿਹਾ, ਉਹਨੂੰ ਲੈ ਕੇ ਵੀ ਉਹਦੇ ਕਿਸ ਤਰ੍ਹਾਂ ਇੱਕ ਅੰਦੋਲਨ ਇੱਥੇ ਚਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਸ ਸਰਕਾਰ ਦਾ ਅਸਲ ਚਿਹਰਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਸਕੇ। ਇਹਦੇ ਨਾਲ ਪੰਜਾਬ ਦੀ ਡਿਵੈਲਪਮੈਂਟ ਤੇ ਵੀ ਮੈਂ ਦੋ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੂੰ। It's a opportune moment ਤੇ ਮੈਂ ਉਹਦੇ ਕਰਕੇ ਤੁਹਾਨੂੰ ਕੱਲ੍ਹ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ, ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ। ਕੱਲ੍ਹ ਜਦੋਂ ਫੋਟੋ ਆਈ ਉਹਨਾਂ ਦੀ, ਆਈ ਵਾਸ ਸ਼ੌਕਡ ਸਭ। ਮੈਂ ਉਸ ਫੋਟੋ 'ਚ ਦੇਖ ਰਿਹਾ ਸੀ, ਮੈਂ ਕਿਹਾ ਖਹਿਰਾ ਸਾਹਿਬ ਹੈ ਕਿੱਥੇ, ਪਛਾਣੇ ਨਹੀਂ ਗਏ। ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ, ਮੇਰੇ ਸਾਥੀ ਰਹੇ ਹੈ, ਮੇਰਾ ਬੜਾ ਅੱਛਾ ਸੰਬੰਧ ਹੈ, ਪਛਾਣਨਾ ਤਾਂ ਮੈਨੂੰ ਵੀ ਚਾਹੀਦਾ ਸੀ, ਪਰ ਮੈਨੂੰ ਲੱਗਦਾ ਹੈ ਖਹਿਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ। ਕਾਂਗਰਸ ਪਾਰਟੀ ਆ ਭੁੱਲ ਗਈ, ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ, party high command A I C C ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ, ਮੈਨੂੰ ਸਮਝ ਆਂਦੀ ਸੀ ਵੀ ਉਹ ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੇ ਸ਼ਾਇਦ ਆਹ ਵੀ ਗੌਰ ਕਰ ਲਿਆ ਹੋਣਾ ਵੀ ਆਹ ਕੇਸ ਤਾਂ ਪੁਰਾਣਾ ਹੈ, ਪੰਦਰਾਂ ਦਾ ਹੈ, it may not be vendetta, ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ। ਪਰ ਕੱਲ੍ਹ ਜਦੋਂ ਸਰੇਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜ੍ਹਿਆ, ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਹੈ, ਤੇ ਉਹਨੂੰ ਬੇਲ ਦਿੰਦੇ ਹੈ, ਤੇ ਉਹ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ। ਇੱਕ ਫਰਜ਼ੀ total fabricated, total bogus, fabricated mean total bogus case ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਹੈ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਆ ਮੇਰੇ ਨਾਲ ਧੱਕਾ ਹੋ ਰਿਹਾ ਜੀ, ਸੰਮਨ ਬੜੇ ਨਜਾਇਜ਼ ਹੈ। ਆ ਆ ਕੀ ਹੋਇਆ? ਨਜਾਇਜ਼ ਹੈ, ਜਾਇਜ਼ ਹੈ?
ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ, ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ। ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ? ਮੈਂ ਤਾਂ ਆਪ ਪੁੱਛਣਾ ਚਾਹੁੰਦਾ ਸਾਹਿਬ ਵੀ ਕਿ A I C C ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ ਤਿੰਨ ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ ਕਾਂਗਰਸ ਪਾਰਟੀ, ਕਿਵੇਂ ਕਿਸੇ ਵਰਕਰ ਦੀ ਬਾਂਹ ਫੜੂਗੀ? ਕਿਹੜੇ ਮੂੰਹ ਨਾਲ ਆ ਕੇ ਦਵਿੰਦਰ? ਮੈਨੂੰ ਤਾਂ ਆਹ ਵੀ ਸ਼ੱਕ ਹੈ, ਕੱਲ੍ਹ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਹੈ, ਜਿਹਨੂੰ ਇੰਚਾਰਜ ਲਾਇਆ ਹੈ, ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਆ ਸਾਰਾ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ leadership the. It's a very serious issue. ਕਿਸੇ ਦੇ ਖਹਿਰਾ ਸਾਹਿਬ ਨਾਲ they may have political differences ਚ ਉਹ ਬੜੇ ਬੇਬਾਕ ਕਿਸਮ ਦੇ, is a ਮਰਕਿਊਰੀਅਲ ਟਾਈਪ। ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ, ਲੀਡਰ ਆਫ ਆਪੋਜੀਸ਼ਨ ਸੀਗੇ, ਕਾਂਗਰਸ ਛੱਡਤੀ। ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ, ਕਾਂਗਰਸ ਸੈਂਟਰਲ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ। ਕਹਿੰਦੇ ਹੈ ਇਹਨਾਂ ਨੂੰ, ਖਹਿਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਅਲੀ ਦਾ ਸੋ ਕਾਲਡ ਹੁਣ ਤਾਂ ਪ੍ਰਧਾਨ ਤਾਂ ਉਹ ਹੈ, ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ, the highest as far as Congress high command goes, ਉਹਨਾਂ ਨੇ ਪਰਸਨਲ ਫੋਨ ਕਰਕੇ, ਯਾਦ ਕਰੋ ਕਿਉਂਕਿ ਮੈਂ ਪਾਰਟੀ 'ਚ ਸੀਗਾ, ਮੈਨੂੰ ਪਤਾ ਹੈ, ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖਹਿਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ, because ਉੱਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ, ਸੋ ਉਹ ਭੁੱਲ ਗਏ। ਸੈਕਿੰਡ ਸਾਹਿਬ, ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ, ਇਹ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਹਿਬ? ਕਿਸੇ ਨੇ ਧਰਨਾ ਲਾਇਆ ਉੱਥੇ ਕੱਲ੍ਹ? ਕੋਈ ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ? ਆ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਖਹਿਰਾ ਸਾਹਿਬ ਨਹੀਂ ਰਹਿ ਗਏ, ਖਹਿੜਾ ਛੁਡਾਓ ਪਾਲਿਸੀ ਚੱਲ ਰਹੀ ਹੈ। ਜਿਹੜੇ ਫੰਨੇ ਖਾਂ ਅਚਕਨਾ ਬਣਾਈ ਬੈਠੇ ਹੈ ਚੀਫ ਮਿਨਿਸਟਰ ਦੀ, ਉਹਨਾਂ ਨੂੰ ਉਹ ਸੂਲ ਵਾਂਗੂ ਚੁਭਦੇ ਵੀ ਇਹਦੇ ਵਾਲਾ ਕੰਡਾ ਤੇ ਨਿਕਲ ਗਿਆ, ਜਾਣ ਦੇ ਅੰਦਰ। ਕੋਈ ਨਹੀਂ ਬੋਲਿਆ ਸਾਹਿਬ। ਪਰ ਬੋਲਣ ਕੀ, ਕੱਲ੍ਹ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਮੈਨੂੰ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ, ਇਹਨਾਂ ਤੇ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ, ਕਿਉਂਕਿ ਇਹ ਬੋਲਦੇ ਬਹੁਤ ਹੈ। ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪੈਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ, ਵੀ ਇਹਨਾਂ ਦੇ ਖਿਲਾਫ ਬੋਲਦੇ ਆ, ਸੋ is creating indiscipline. ਸ਼ਾਇਦ ਮੇਰੇ ਖਿਆਲ ਨੋਟਿਸ ਜੇਲ੍ਹ 'ਚ ਹੀ ਜਾਂਦਾ ਬੜੇ ਵੀ you have been accused of indiscipline, ਸ਼ਾਇਦ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਭੇਜ ਦੇਣ। ਉਹ ਬੇਨਕਾਬ ਹੋ ਗਏ। ਦੂਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ।
ਭਗਵੰਤ ਮਾਨ ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ, fool proof, open and shut case, ਉਹਦੇ ਵਿੱਚ ਕੋਈ ਕਿੰਤੂ ਪਰੰਤੂ if but ਕੁਝ ਨਹੀਂ, ਅਸੀਂ ਕੋਰਟ 'ਚ ਅੰਦਰ ਲਾਇਆ ਤੇ ਠਾ ਦੇਣੇ ਅੰਦਰ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਚੋਰ ਸਿਪਾਹੀ ਇਕੱਠੇ ਰਲ ਗਏ ਸਾਹਿਬ। ਅਗਰ ਕਿਸੇ ਲੋਕ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ, ਉਹ ਮੈਂ ਤੁਹਾਡੇ ਸਾਹਮਣੇ ਹੈ, ਚੋਰ ਸਿਪਾਹੀ ਰਲ ਗਏ ਸਾਹਿਬ, ਪੰਜਾਬ ਲੁੱਟ ਰਹੇ, ਪੰਜਾਬ ਨੂੰ ਚੱਕ ਵੱਢ ਰਹੇ ਹੈ। ਕੋਈ ਪੰਜਾਬ ਦੀ ਗੱਲ ਕਰਦਾ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਚਾਹੇ ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਅੰਦਰ ਕਰ ਦਿਓ। ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਵੀ ਸਮਨ ਗਲਤ ਹੋ ਗਏ। ਸਮਨ ਕੋਈ ਗਲਤ ਨਹੀਂ ਹੋਇਆ ਸਾਹਿਬ। ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਆ, ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਆ। ਪੰਜਾਬੀਆਂ ਦੀ ਫਿਤਰਤ ਹੈ ਸਾਹਿਬ, ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਵਿਆਹ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ, ਪਰ ਜਦੋਂ ਕਿਤੇ ਨੂੰ ਭੀੜ ਪੈਂਦੀ ਹੈ ਨਾ, ਉਦੋਂ ਪੰਜਾਬੀ ਚਾਹੇ ਕਿੰਨਾ ਹੀ ਫਰਕ ਆਪਸ 'ਚ ਹੋਵੇ, ਜਾ ਕੇ ਛਾਤੀ ਡਾਹ ਦਿੰਦਾ। ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਬੈਠੇ ਵੀ ਮੈਂ ਤਾਂ ਚਾਰ ਦਿਨ ਧਿਆਨ ਲਾਈ ਬੈਠਾ। ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ, ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ, ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ। ਪੰਜਾਬੀਅਤ ਕੋਈ ਮਾੜੀ ਮੋਟੀ ਬਚੀ ਸੀ ਭਗਵੰਤ ਮਾਨ ਜੀ ਸੇ, ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ। ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਸੀ, ਕੇਜਰੀਵਾਲ ਮੇਰੇ ਖਿਆਲ ਉਮਰ 'ਚ ਛੋਟਾ ਹੈ ਭਗਵੰਤ ਮਾਨ ਜੀ ਤੋਂ, ਉਹਨਾਂ ਦੇ ਜਾ ਕੇ ਪੈਰੀਂ ਹੱਥ ਲਾਉਂਦੇ ਸੀਗੇ ਵੀ ਇਹਨਾਂ ਮੈਨੂੰ ਮੁੱਖ ਮੰਤਰੀ ਬਣਾਇਆ, ਉਹ ਉਹਨੂੰ ਵਕਤ ਪਿਆ ਖੜਾ ਹੈ ਤੇ ਉਹ ਉੱਥੇ ਵਿਸ਼ਾਖਾਪਟਨਮ ਬੈਠੇ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤ ਹੈ, they will pay for their deeds. But ਮੈਂ ਪੰਜਾਬ ਦੇ ਲੋਕਾਂ ਨੂੰ ਆਹ ਕਹਿਣਾ ਚਾਹਨਾ, ਸਾਥੀਓ, ਇੱਕ ਵਾਰੀ ਧੋਖਾ ਹੋ ਗਿਆ, ਸਬਕ ਬੰਦਾ ਜਿਹੜਾ ਨਹੀਂ ਸਿੱਖਦਾ ਨਾ, ਉਹਨਾਂ ਨਾਲ ਬਾਰ-ਬਾਰ ਧੋਖਾ ਹੁੰਦਾ ਹੈ। ਸਬਕ ਇਸ ਗੱਲ ਤੋਂ ਜਿਹੜਾ ਸਬਕ ਨਿਕਲਦਾ ਹੈ, ਜਿਹੜੇ ਲੋਕ ਆਪਣੇ ਵਰਕਰ ਦੀ ਛੱਡੋ ਸਾਹਿਬ, ਆਪਣੇ ਲੀਡਰ ਦੀ ਬਾਂਹ ਨਹੀਂ ਫੜ ਸਕਦੇ, ਉਹ ਪੰਜਾਬ ਦੀ ਬਾਂਹ ਫੜਨਗੇ ਸਾਹਿਬ? ਉਹ ਆ ਕੇ ਪੰਜਾਬ ਦਾ ਕੋਈ ਭਲਾ ਕਰ ਦੇਣਗੇ? ਪੁੱਛੋ ਕਾ ਖਹਿਰਾ ਖਹਿਰਾ ਸਾਹਿਬ ਖਹਿਰਾ ਸਾਹਿਬ ਨਿਕਲਣਗੇ ਜਦੋਂ, ਸੌਰੀ ਹੁਣ ਮੇਰੇ ਮੂੰਹ ਚੋਂ ਖਹਿੜਾ ਖਹਿੜਾ, ਕਿਉਂਕਿ ਲੋਕ ਖਹਿੜਾ ਛੁਡਾਉਣ ਨੂੰ ਭੱਜੀ ਜਾਂਦੇ। ਖਹਿਰਾ ਸਾਹਿਬ ਪਤਾ ਨਹੀਂ ਕੀ ਕਰੋਨਾ ਹੋ ਗਿਆ ਉਹਨਾਂ ਦੇ, ਕਿਹੜਾ ਵਾਇਰਸ ਦੁਬਾਰਾ ਹੋ ਗਿਆ ਵੀ ਸਾਰੀ ਕਾਂਗਰਸ ਸਾਰੀ ਉਸ ਤੋਂ ਉਹਨਾਂ ਤੋਂ ਭੱਜੀ ਜਾਂਦੇ ਆ, ਕੀ ਗੁਨਾਹ ਕੀ ਕੀਤਾ? ਸੋ ਇਹ ਲੋਕ ਕਿਸੇ ਦੇ ਸਗੇ ਨਹੀਂ ਸਾਹਿਬ, ਸਿਰਫ ਆਪਣੇ ਸਗੇ ਹੈ, ਆਪਣਾ ਧਿਆਨ ਕਰਨ ਵਾਸਤੇ ਹੈ, ਚਾਹੇ ਵਿਸਾਖਾਪਤਨਮ ਬਹਿ ਜਾਣ, ਚਾਹੇ ਇੱਥੇ ਬਹਿ ਜਾਣ। ਇਹਨਾਂ ਤੋਂ ਬਚਣ ਦੀ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ ਕਿਉਂਕਿ ਕਰੰਟ ਟੌਪਿਕ ਹੈ, ਬਾਕੀ ਹੋਰ ਵੀ ਕਈ ਇਸ਼ੂਜ਼ ਹੈ, ਫਿਰ ਦੁਬਾਰਾ ਮਿਲਾਂਗੇ। I don't want to dilute this issue because ਮੈਂ ਸਮਝਦਾ ਵੀ ਇਸ ਤੋਂ ਵੱਡਾ ਕਿਸੇ ਪਾਰਟੀ ਲੀਡਰਸ਼ਿਪ, ਚਾਹੇ ਉਹ ਇਹਨਾਂ ਦੀ ਪੰਜਾਬ ਲੀਡਰਸ਼ਿਪ ਹੈ, ਚਾਹੇ ਸੈਂਟਰਲ ਲੀਡਰਸ਼ਿਪ ਹੈ, ਚਾਹੇ ਆਮ ਆਦਮੀ ਪਾਰਟੀ ਦੀ ਉੱਥੇ ਕੇਜਰੀਵਾਲ ਸਾਹਿਬ ਹੈ, ਚਾਹੇ ਭਗਵੰਤ ਮਾਨ ਜੀ ਹੈ, ਇਹਨਾਂ ਦੇ ਕਰੈਕਟਰ ਦਾ ਆਇਨਾ ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਸਾਹਿਬ। Thank you.
ਦੇਖੋ, ਮੈਂ ਬਾਰ-ਬਾਰ ਆਹੀ ਦੁਹਰਾ ਰਿਹਾ, ਆ ਫੈਸਲੇ ਨਾ ਤਾਂ ਚੰਡੀਗੜ੍ਹ 'ਚ ਹੋਣੇ, ਨਾ ਹੀ ਜਲੰਧਰ ਹੋਣੇ ਸਾਹਿਬ। ਆ ਦਿੱਲੀ ਬੈਠ ਕੇ ਪ੍ਰਾਈਮ ਮਿਨਿਸਟਰ ਲੈਵਲ ਤੇ ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ, ਅਮਿਤ ਸ਼ਾਹ ਜੀ, ਉਹ ਬੈਠ ਕੇ ਇਹਨਾਂ ਗੱਲਾਂ ਤੇ ਫੈਸਲਾ ਲੈਣਗੇ। ਬਟ ਜਿੱਥੇ ਤਾਈਂ ਅਸੀਂ ਜਿਹੜੀ ਤਿਆਰੀ, ਅਸੀਂ ਤਿੰਨ ਦਿਨਾਂ ਤੋਂ ਆ ਜਿਹੜਾ ਗੀਤ ਸਾਰੇ ਕਰ ਰਹੇ ਹਾਂ, it is only this ਵੀ ਆਪਾਂ ਪੂਰੇ ਡਟ ਕੇ ਵੀ ਮੋਬਿਲਾਈਜ਼ ਐਵਰੀ। ਦੇਖੋ, ਮੋਬਿਲਾਈਜੇਸ਼ਨ ਖੜੇ ਪੈਰ ਨਹੀਂ ਹੁੰਦੀਆਂ। ਅਸੀਂ ਤਾਂ ਆਪਣਾ ਪੂਰਾ ਕੋ ਸਾਰਾ ਸਮਾਨ ਝੋਂਕ ਦੇਂਗੇ ਸਭ ਜੀ।
Sir, what is your take on the talks regarding the combine?
Jakhar Sahib,
ਤੁਹਾਡਾ ਇਹਦੇ ਤੇ ਕੀ opinion? What do you think about?
My opinion, I will tell, sorry, this is not the time and the place to share my opinion. This is between the High Command and me, ਜਦੋਂ ਮੈਨੂੰ ਪੁੱਛਣਗੇ, because it's, ਦੇਖੋ, it's not just my opinion which matters, sir. They would like to have opinion of the leadership. They would like to have the opinion of the Punjabis. What do they think? That is what is important, and that we have, like, we are in public life, we interact with people, we get the feedback. So we will collate that all that information and
What feedback are you getting, and do you think things are moving in this direction?
Everybody is, my feedback is everybody is concerned about future of Punjab, which is seems right now very bleak. In fact, it is dark. The way it is going, only yesterday, day before the day New Year started, they have taken a loan of another two thousand five hundred crore rupees. I stand corrected, because I had said this government is taking one hundred crore, crore rupees of loan every day. Now I think at the current calculation, it comes down to something like one hundred thirty to one hundred thirty-five crore rupees a day. This is how this government is running. All these freebies, which are so-called revdis, are being done at the cost of medical help, medical uh, help, education, basic infrastructure. Now every time he claims ਮੈਂ ਸੜਕਾਂ ਦੇ ਪੈਚ ਵੀ ਨਹੀਂ ਲਾ ਸਕਦੇ ਹੁਣ। ਸਾਡੇ ਵਾਲੇ ਬੇਲੀ ਜਿਹੜੇ ਕਹਿੰਦੇ ਸੀ ਵੀ ਪੈਚ ਲਾਏ ਅਸੀਂ, ਇਹਨਾਂ ਤੋਂ ਪੈਚ ਹੀ ਨਹੀਂ ਲੱਗਦੇ। They are waiting for ਵੀ ਸਾਨੂੰ ਕੋਈ ਸੈਂਟਰ ਦੇਊਗਾ। On one hand they say we have surplus fund, they have eight thousand crore rupees unutilized sitting with them from central government, but they are not bothered about this. Only dhyan they want to have is dhyan on themselves. That is it.
Sir, Punjab की झांकी को लेकर आपने पीछे बयान दिया था कि झांकी इसलिए नहीं ली की तस्वीरें थी। आज मुख्यमंत्री सीएम ने कहा है, भगवंत मान ने, कि उस पर कोई भी तस्वीरें नहीं है, रक्षा मंत्रालय ने ये जो सामने दिखा दी है।
देखो, भगवंत मान जी बहुत कुछ कहते हैं साहब, इसको लेके मैंने आज एक ट्वीट, मैं मैं बता रहा हूं साहब, मैं मैं पहले भी कह चुका हूं, मैं अपनी बात पे बिल्कुल कायम हूं, because उस दिन मैंने जो बातें कही थी मैं आज भी वही दोहरा रहा हूं।
कह रहे हैं आपका झूठ सामने आया।
उस दिन भी मैंने कहा था भी मैंने वो फोटोग्राफ देखी नहीं, परंतु इसमें मेरे सबूत देने की कोई जरूरत नहीं है साहब। मैं भगवंत मान जी से अगर वो सबूत मांग रहे तो मैं सबूत मांग रहा हूं कि भगवंत मान जी तो ये कहते हैं कि उनको लुफ्तांसा के एयरक्राफ्ट से उतारा भी नहीं गया।
सबूत तो उसका मेरे पास वो भी नहीं है साहब। मेरे पास जो सबूत है, मैं नहीं, देखो, मेरे चीफ मिनिस्टर है साहब, चाहे वो अपोजिशन पार्टी के, मैं पंजाबी हूं, पंजाब के चीफ मिनिस्टर हैं, मुझे उनकी ओहदे की गरिमा का ध्यान है। मैं ये नहीं कह रहा कि आज मैंने जो वीडियो डाली है वो किसने शेयर की है, उनके परिवार के एक सदस्य ने की है, मैं नाम नहीं किसी का लेना चाहते। वो कह रहे हैं कि ये झूठ और फरेब का एक, मैं देखो मुख्यमंत्री के प्रति झूठ शब्द बोलना ही मेरे लिए, मैं I feel bad about this. वो कह रहे हैं मैं बड़े कॉन्फिडेंस से झूठ बोल के बेवकूफ बना दिया उन्होंने, एयर फ्रांस फ्रांस फ्रांसीसी आदमियों को बेवकूफ तो बना दिया साहब, उन्होंने पूरे पंजाब के तीन करोड़ लोगों को बेवकूफ बना रखा है। सो मेरा ये जवाब उसके लिए। जी साहब।
ਸਰ, ਹਿੱਟ ਐਂਡ ਰਨ ਵਾਲਾ ਜਿਹੜਾ ਕਾਨੂੰਨ ਦੀ ਗੱਲ ਹੋਈ ਸੀ, ਉਸ ਨਾਲ ਪੰਜਾਬ ਦੇ ਜਿਹੜੇ ਡਰਾਈਵਰ ਨੇ ਜਾਂ ਟਰੱਕ ਯੂਨੀਅਨ ਦੇ ਡਰਾਈਵਰ ਨੇ, ਉਹ ਕਾਫੀ ਹੱਦ ਤੱਕ ਪਰੇਸ਼ਾਨ ਜਾਂ ਖਫਾ ਨਜ਼ਰ ਆ ਰਹੇ ਨੇ। ਉਸ ਨੂੰ ਨਾਲ ਤੁਰਨ ਦੇ ਲਈ ਕਹੋਗੇ ਫਿਰ ਇਸ ਦੇ ਵਿੱਚ ਕੀ ਕਹੋਗੇ?
ਸਭ ਦੇਖੋ, ਜੋ ਖਦਸ਼ੇ ਸੀ ਉਹਨੂੰ ਲੈ ਕੇ ਫੌਰੀ ਤੌਰ ਤੇ ਉਹਨੂੰ ਰੋਕ ਵੀ ਦਿੱਤਾ ਗਿਆ ਤੇ ਅਸ਼ੋਰੈਂਸ ਜਿਹੜੀ ਦਿੱਤੀ ਗਈ ਨੇ ਜੀ। ਦੇਖੋ, ਤੁਸੀਂ ਪੰਜਾਬ ਜਾਂ ਪੰਜਾਬੀਆਂ ਨੂੰ ਜੀਓਗ੍ਰਾਫਿਕਲੀ ਲਿਮਿਟ ਨਾ ਕਰੋ ਸਾਹਿਬ। ਤੁਸੀਂ ਆਪਾਂ ਪੰਜਾਬ 'ਚ ਬੈਠੇ ਆ, ਆਪਾਂ ਨੂੰ ਪੰਜਾਬੀਆਂ ਦੀ ਉਹਨਾਂ ਦਾ ਜਿਗਰਾ ਵੀ ਸਮਝੋ ਸਾਹਿਬ। ਮੈਂ ਹਿੰਦੁਸਤਾਨ, ਕੈਲਕਟਾ, ਬੰਬੇ ਦੀ ਗੱਲ ਨਹੀਂ ਕਰਦਾ, ਮੈਂ ਕਰਦਾ ਕੈਨੇਡਾ 'ਚ ਜਾ ਕੇ ਦੇਖ ਲਓ, ਉੱਥੇ ਸਾਡੇ ਤਾਂ ਕਈ ਤਾਂ ਪੰਜਾਬੀ ਲੀਡਰਾਂ ਦਾ ਦੁਬਈ 'ਚ ਜਿਹੜੇ ਟਰਾਂਸਪੋਰਟ ਦਾ ਕੰਮ ਸਾਡੇ ਵਾਲੇ ਬੇਲੀਆਂ ਦਾ, ਚਲੋ ਨਾਮ ਕਿਸੇ ਹੋਰ ਦੇ ਚੜਾ ਰੱਖਿਆ ਹੋਣਾ ਹੈ, ਉਹ ਸਾਡੇ ਵਾਲੇ ਬੇਲੀਆਂ ਦਾ ਟਰਾਂਸਪੋਰਟ ਦੇ ਤਾਂ ਕੀੜੇ ਪਏ ਆ। ਇਨਫੈਕਟ ਮੈਨੂੰ ਇੱਕ, ਸੌਰੀ ਮੈਂ ਆਮ ਡਾਇਵਰਟਿੰਗ, ਮੈਂ ਇੱਕ ਵਾਰੀ ਸੁਖਬੀਰ ਜੀ ਨੂੰ ਅਸੈਂਬਲੀ 'ਚ ਕਿਹਾ ਸੀ, ਔਨ ਰਿਕਾਰਡ, ਜਦੋਂ ਰੌਲਾ ਪਿਆ, ਮੈਂ ਕਿਹਾ ਸੁਖਬੀਰ ਜੀ ਬਿਲਕੁਲ ਆ ਜਿਹੜਾ ਟਰਾਂਸਪੋਰਟ ਸਾਡੇ ਖੂਨ 'ਚ ਵਗੀ ਜਾਂਦਾ ਕੰਮ, ਅਸੀਂ ਜਾ ਕੇ ਕਰਦੇ ਹਾਂ, ਪਰ ਤੁਸੀਂ ਮਾੜਾ ਮੋਟਾ ਨਿਕਲੋ। ਤੁਹਾਡਾ ਜਿਹੜੇ ਭਾਈਵਾਲ ਹੈ ਹਰਿਆਣੇ ਵਾਲੇ, ਉਹਨਾਂ ਨੇ ਏਅਰ ਏਅਰਲਾਈਨ ਬਣਾ ਲਈ ਸੀ ਐਮਡੀਐਲਆਰ, ਜਿਨ੍ਹਾਂ ਨਾਲ ਥੋੜਾ ਧਰਮ ਭਾਈ ਹੈ। ਮੈਂ ਕਿਹਾ ਤੁਸੀਂ ਵੀ ਕੋਈ ਜਹਾਜ਼ ਜਹੂਜ ਉਡਾ ਲਓ, ਲੋਕ ਕਹਿਣਗੇ, ਹੁਣ ਕਹਿੰਦੇ ਆ ਜਾਂਦੀ ਸੁਖਬੀਰ ਦੀ ਬੱਸ, ਉਹ ਕਹਿਣਗੇ ਉਹ ਜਾਂਦਾ ਸੁਖਬੀਰ ਦਾ ਜਹਾਜ਼, ਆਹ ਤਾਂ ਕਰ ਦਿਓ। ਸੋ ਆ ਜਿਹੜਾ ਇਸ ਕਾਨੂੰਨ ਦਾ ਜਿਹੜਾ ਅਸਰ ਪੈਣਾ ਨਾ ਸਾਹਿਬ, ਇਸ ਕਾਨੂੰਨ ਦਾ ਅਸਰ ਪੰਜਾਬੀਆਂ ਤੇ ਟਰਾਂਸਪੋਰਟ ਹਰੇਕ ਥਾਂ ਸਾਡੇ ਭਰਾਵਾਂ ਦੀ ਹੈ ਸਾਹਿਬ। ਸੋ ਇਹਦੇ ਵਾਸਤੇ ਆਪਣੇ ਆਪ ਹੀ ਹੋਮ ਸੈਕਟਰੀ ਤੋਂ ਵੱਡਾ ਤਾਂ ਹੁਣ ਕੋਈ ਉਹਨਾਂ ਨੇ ਇਸ ਗੱਲ ਦਾ ਵੀ ਤੁਸੀਂ ਚਿੰਤਾ ਨਾ ਕਰੋ, we will take care of all your apprehensions.
sir Sir, ਇੱਕ ਧਾਮੀ ਸਾਹਿਬ ਦਾ ਬਿਆਨ ਆਇਆ, ਉਹਨਾਂ ਦਾ ਕਹਿਣਾ ਹੈ ਕਿ ਅਮਿਤ ਸ਼ਾਹ ਜੀ ਨੇ ਇੱਕ ਬਿਆਨ ਦਿੱਤਾ ਕਿ ਸੰਸਦ ਇੱਕ ਮੰਦਰ ਹੈ, ਜੋ ਕਿ ਪੰਜਾਬੀਆਂ ਵਿੱਚ ਇੱਕ ਚੰਗਾ ਮੈਸੇਜ ਨਹੀਂ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਰਾਜਨੀਤੀ ਦਾ, ਸਾਰੇ ਲੋਕਤੰਤਰ ਦਾ ਉਹ ਮੰਦਰ ਹੀ ਹੈ ਸਾਹਿਬ। ਉਹਨੂੰ ਅਗਰ ਕੋਈ ਕਿਸ ਤਰ੍ਹਾਂ ਲੈਣਾ ਚਾਹਵੇ, ਅਸੀਂ ਨਹੀਂ ਸਮਝਦੇ ਵੀ ਧਾਮੀ ਸਾਹਿਬ ਇਸ ਕਿਸਮ ਦੀ ਉਹਨਾਂ ਨੇ ਕਿਸ ਕੰਟੈਕਸਟ 'ਚ ਗੱਲ ਕੀਤੀ ਹੈ, ਉਹ ਵੀ ਸਾਰਿਆਂ ਦੇ ਪੂਜਨੀਯ ਹੈ, ਚਾਹੇ ਉਹ ਜੇਬ ਕਿਸੇ ਚੋਂ ਨਿਕਲਦੇ ਹੋਣ, ਉਹਦੇ ਉੱਤੇ ਕਿੰਤੂ ਪਰੰਤੂ ਹੋ ਸਕਦੀ ਹੈ। ਪਰ ਜਿਹੜਾ ਬੰਦਾ ਹੁਣ ਮੈਂ ਤਾਂ ਮੈਂ ਆਪਣੇ ਭਗਵੰਤ ਮਾਨ ਜੀ ਨੂੰ ਵੀ ਉਸ ਕੁਰਸੀ ਕਰਕੇ ਸਤਿਕਾਰ ਕਰਦਾ ਸਾਹਿਬ, ਜਿਹੜੀ ਕੁਰਸੀ ਤੇ ਬੈਠੇ ਉਹ ਸਤਿਕਾਰਯੋਗ ਹੈ, ਤੇ ਇਸ ਕਰਕੇ ਮੈਂ ਸਮਝਦਾ ਵੀ ਉਸ ਭਾਵਨਾ ਨੂੰ ਦੇਖ ਕੇ ਧਾਮੀ ਸਾਹਿਬ ਜੋ ਬਿਆਨ ਜਿਸ ਕਿਸਮ ਦਾ ਦੇ ਰਹੇ ਹੈ, ਆਮ ਨਾਟ ਅਵੇਅਰ ਜਿਹੜਾ ਤੁਸੀਂ ਪੜ੍ਹ ਰਹੇ ਹੋ।
ਜਾਖੜ ਸਾਹਿਬ, ਲੁਧਿਆਣਾ ਜੇਲ੍ਹ ਦੇ ਵਿੱਚੋਂ ਇੱਕ ਵੀਡੀਓ ਬਾਹਰ ਆਈ ਹੈ, ਜਿਸ ਦੇ ਵਿੱਚ ਡਕੈਤ ਜਿਹੜੇ ਹੈ, ਡਕੈਤ ਦੀ ਜਿਹੜੀ ਹੈਗੀ ਹੈ, ਉਹ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ ਤੇ
ਤੁਸੀਂ ਹੁਣ ਇਹ ਗੱਲ ਕੀਤੀ ਹੈ ਵੀ।
ਤੁਸੀਂ ਮੈਂ ਗੱਲਾਂ ਤਾਂ ਬਿਲਕੁਲ ਮੈਂ ਉਹਦੇ ਤੇ ਆਉਣ ਲੱਗਿਆ ਤੁਹਾਡੇ, ਮੈਂ ਨਹੀਂ ਚਾਹੁੰਦਾ ਸੀ ਵੀ ਇਹ ਇਸ਼ੂ ਸਾਰੇ ਆਪਣੇ ਆਪ 'ਚ ਹਰੇਕ ਇੰਪੋਰਟੈਂਟ ਹੈ, ਚਾਹੇ ਟਰਾਂਸਪੋਰਟ ਦਾ ਜੀ ਜਿਹੜਾ ਮੁੱਦਾ ਤੁਸੀਂ ਚੱਕਿਆ ਵੀ ਆਪਣੇ ਆਪ 'ਚ ਬਹੁਤ ਇੰਪੋਰਟੈਂਟ ਹੈ।
ਬਟ ਐਕਚੁਅਲੀ।
ਪਰ ਚਲੋ ਤੁਸੀਂ ਛੇੜ ਲਿਆ ਤਾਂ ਹੁਣ ਮੈਂ ਨਾ ਗੱਲ ਕਰਾਂ ਤਾਂ ਚੰਗਾ ਨਹੀਂ ਲੱਗਦਾ। ਸੌਰੀ ਰੂਪਾਨੀ ਜੀ, ਮੈਂ ਅੱਜ ਫਿਰ ਕਰ ਹੀ ਲੂੰ ਸਾਰੀ ਦੋ ਦੋ ਹਾਥ ਇਨਸੇ। ਨਹੀਂ, ਮੇਰਾ ਜਿਨ੍ਹਾਂ ਜਿਨ੍ਹਾਂ ਨੇ ਜੇਲ੍ਹ 'ਚ ਕਰਾ ਰਹੇ ਤੁਸੀਂ, ਮੈਂ ਤੁਹਾਡੇ ਰਾਹੀਂ ਇੱਕ ਲੌਜੀਕਲੀ ਦੇਖੋ ਸਾਹਿਬ, ਮੈਂ ਕੋਈ ਮੈਂ ਉਦੋਂ ਵੀ ਕਿਹਾ ਸੀ ਵੀ ਮੈਂ ਕੋਈ ਇੰਟੈਲੀਜੈਂਸ ਏਜੰਸੀ ਮੇਰੇ ਕੋਲ ਹੈ ਨਹੀਂ, ਨਾ ਹੀ ਮੇਰੇ ਕੋਲ ਕੋਈ ਇਹੋ ਜਿਹਾ ਯੰਤਰ ਹੈ ਵੀ ਮੈਂ ਜਿਹੜਾ ਇਹਨਾਂ ਦੀ ਫੋਟੋ ਆ ਜਿਹੜੀ ਦਿਖਾਈ ਜਾਂਦੇ ਵੀ ਉਹ ਝਾਂਕੀ ਸੀ ਜਾਂ ਕੋਈ ਹੋਰ ਸੀ। ਮੈਂ ਤਾਂ ਇੱਕ ਲੌਜੀਕਲ ਜਿਹੜਾ ਡਿਡਕਸ਼ਨ ਹੈ ਆਫ the facts. ਤੁਹਾਡਾ ਕੀ ਖਿਆਲ ਹੈ, ਜਿਹੜੇ ਉਹ ਅੰਦਰ ਬੈਠੇ ਹੈ, ਜਿਨ੍ਹਾਂ ਨੇ ਚਾਹੇ ਵੀਡੀਓ ਕਾਨਫਰੈਂਸਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਕਿਸੇ ਇੱਕ ਨੇ, ਚਾਹੇ ਇੱਕ ਪਹਿਲਾਂ ਬਰਥਡੇ ਪਾਰਟੀ ਪਹਿਲਾਂ ਵੀ ਮਨਾਈ ਗਈ ਕਿਸੇ ਗੁੰਡਿਆਂ ਦੀ, ਆ ਹੁਣ ਵੀ ਮਨਾਈ ਗਈ, ਇਹਨਾਂ ਤਿੰਨਾਂ 'ਚ ਸਿਮਿਲੈਰਿਟੀ ਕੀ ਹੈ? ਕੀ ਕੋਈ ਗੱਲ ਹੈ ਜਿਹੜਾ ਕਾਮਨ ਡਿਨੋਮੀਨੇਟਰ ਹੈ ਇਹਨਾਂ ਸਾਰੇ ਇੰਸਟੈਂਸਿਸ ਦੇ ਵਿੱਚ? ਸਾਰਿਆਂ ਨੇ ਵੀਡੀਓ ਸ਼ੇਅਰ ਕੀਤੀਆਂ, ਉਹ ਲੀਕ ਨਹੀਂ ਹੋਈਆਂ, ਉਹਨਾਂ ਨੇ ਸ਼ੇਅਰ ਕੀਤੀਆਂ। ਉਹ ਤੁਹਾਡਾ ਕੀ ਖਿਆਲ ਹੈ, ਜਿਹੜੇ ਕਤਲ ਦੇ ਕੇਸ 'ਚ ਜੇ ਗੈਂਗਸਟਰਸ ਦੇ ਕੇਸ 'ਚ ਇਨਵੋਲਵਡ ਹੈ, ਉਹਨਾਂ ਨੂੰ ਇੰਨੀ ਅਕਲ ਹੈ ਨਹੀਂ ਵੀ ਸਵੇਰੇ ਪਤਾ ਲੱਗ ਜੂਗਾ ਤੇ ਆ ਕੇ ਪੁਲਿਸ ਵਾਲਿਆਂ ਨੇ ਇੱਥੇ ਉਲਟਾ ਉਲਟਾ ਟੰਗ ਲੈਣਾ? ਉਹਨਾਂ ਨੂੰ ਪਤਾ ਨਹੀਂ? ਪਤਾ ਉਹਨਾਂ ਨੂੰ ਹੈ। ਪਰ ਫਿਰ ਜਿਸ ਤਰ੍ਹਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਚੋਰ ਸਿਪਾਹੀ ਦਾ ਖੇਲ ਰਲੇ ਹੋਏ ਨੇ ਸਭ, ਇਹ ਸਾਰੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਹੋ ਰਿਹਾ ਹੈ। Because ਉਹ ਜਿਹੜਾ ਅੰਦਰ ਬੈਠਾ ਹੈ, ਜਿਹਨੇ ਮਰਡਰ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹੜਾ ਖੋਹ ਦੇ ਕੇਸ 'ਚ ਅੰਦਰ ਬੈਠਾ ਹੈ, ਜਿਹਨੇ ਐਕਸਟੋਰਸ਼ਨ ਦੇ ਕੇਸ 'ਚ ਅੰਦਰ ਬੈਠਾ ਹੈ, ਉਹ ਇੱਕ ਮੈਸੇਜ ਦੇਣਾ ਚਾਹੁੰਦਾ ਹੈ ਵੀ ਮੈਂ ਅੰਦਰ ਬੈਠਾ ਵੀ ਸ਼ੇਰ ਹਾਂ, ਮੇਰਾ ਪੁਲਿਸ ਕੀ ਵਿਗਾੜ ਲੂਗੀ? ਤੇ ਮੈਂ ਜਿਹੜਾ ਤੈਨੂੰ ਫਿਰੌਤੀ ਦਾ ਫੋਨ ਕੀਤਾ ਨਾ ਲਾਲਾ ਜੀ, ਪੱਚੀ ਲੱਖ ਰੁਪਏ ਸ਼ਾਮ ਨੂੰ ਭੇਜ ਦੇਈਂ, ਨਹੀਂ ਜਲੂਸ ਤੇਰਾ ਵੀ ਕੱਢ ਕੇ ਮੈਂ ਆਈ ਆਈ ਪਾਉਂਗਾ ਸਾਹਿਬ। ਉਹ ਪੁਲਿਸ ਨੇ ਮੋਹਰ ਲਾਤੀ ਉਹਦੇ ਤੇ। ਇਹ ਜਿਹੜਾ ਅੱਜ ਤਾਈਂ ਜਾ ਕੇ ਏਡੀਜੀਪੀ ਕਹਿ ਦਿੰਦੇ ਆ, ਮੈਂ ਉਹਨੂੰ ਐਸਐਸਪੀ ਨੂੰ ਕਹਿਦਾ ਸੀ ਕੇਸ ਕਰਦੇ, ਕਿਹੜਾ ਕੇਸ ਕਰਦੇ ਸਭ? ਸਾਰੇ ਉਸੇ ਤਰ੍ਹਾਂ ਹੀ ਪ੍ਰੈਸ ਕਾਨਫਰੰਸਸ ਹੋ ਰਹੀਆਂ, ਉਸੇ ਤਰ੍ਹਾਂ ਹੀ ਜਨਮ ਦਿਨ ਮਨਾਏ ਜਾ ਰਹੇ, ਉਸੇ ਤਰ੍ਹਾਂ ਹੀ ਕੇਕ ਕੱਟੇ ਜਾ ਰਹੇ, ਉਸੇ ਤਰ੍ਹਾਂ ਹੀ ਵੀਡੀਓ ਰਿਲੀਜ਼ ਹੈ। It is to give them credibility ਵੀ ਅੰਦਰ ਬੈਠ ਕੇ ਵੀ। ਉਹ ਪਹਿਲਾਂ ਤਾਂ ਸੁਣਦੇ ਸੀ ਵੀ कानून के हाथ बड़े लंबे होते हैं। ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਅੰਦਰ ਸਭ ਤੋਂ ਲੰਬੇ ਹੱਥ ਗੁੰਡੇ ਗੈਂਗਸਟਰਸ ਦੇ ਹੈ। ਉਸ ਤੋਂ ਕੋਈ ਵੀ ਪੰਜਾਬ ਦਾ ਭਲਾ ਮਾਨਸ ਵਿਅਕਤੀ, ਚਾਹੇ ਪਿੰਡ 'ਚ ਬੈਠਾ ਅੱਜ ਦੇ ਦਿਨ ਤਾਂ, ਚਾਹੇ ਸ਼ਹਿਰ 'ਚ ਬੈਠਾ, ਸੇਫ ਹੈ ਨਹੀਂ ਸਾਹਿਬ ਜੀ।
ਤੁਹਾਨੂੰ ਲੱਗਦਾ ਵੀ ਜਿਹੜਾ ਸਭ ਤੋਂ ਵੱਡਾ ਪ੍ਰੈਸੀਡੈਂਟ ਹੈ ਜਿਹੜਾ ਇਹ ਫੀਨੋਮੀਨਾ ਹੈ that people are recording their videos from jails and they are releasing them themselves, that that it starts from Lawrence Bishnoi's interviews and eight eight months later government refuses to divulge that where it was conducted.
That's precisely, it proves my point, sir. It didn't start from there, but the thing, it has been going on to a lesser extent. But now that has brought it into the public domain in such a way because of the social media, everybody has seen it. And because he has been made into such a high profile, every incidence of murder, every incidence of extortion, every incidence of extortion call or a threat to Shah Rukh Khan, or maybe he is threatening, ਉੱਥੇ ਅਮਰੀਕਾ 'ਚ ਬੈਠੇ ਹੋਏ ਕਿਸੇ ਨੂੰ, he is threatening them. He has been elevated to a status where he cannot, like, he is above anybody's law's reach. And that's what they are proving, sir, by releasing these videos, that please, If you get a call in the name of so and so, please deliver, because we will not be able to save you. ਸਾਡੇ ਤੋਂ ਵੀਡੀਓ ਨਹੀਂ ਰੋਕੀ ਜਾਂਦੀ, ਗੋਲੀ ਨੂੰ ਕੀ ਰੋਕ ਦੂਗੀ ਪੁਲਿਸ?
ਇੱਕ ਜੀ ਜਿਹੜੀ ਤੁਸੀਂ you said that case against uh, Sukhpal Khaira is bogus. What do you think is the reason that government is so obsessed with him? I mean, what's the reason?
Because he hasn't joined the gang of these chors, sir. The chor sipahi, sipahi is the Aam Aadmi Party, chor is according to them the ones whom, whom uh, Bhagwant Mann ji claimed ਸਾਰੇ ਚੋਰ ਹੈ, ਸਾਰੇ ਅੰਦਰ ਧੱਕੂੰਗਾ। He is the lone voice among them who is raising, raising voice against the uh, he against the government. Whereas the ਉਹ ਤਾਂ ਉਹਨਾਂ ਦੇ ਨਾਲ ਅੱਖ ਮਚੋਲੀ ਖੇਲ ਰਹੇ, ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਨਾਲ ਅੱਖ ਮਚੋਲੀ ਖੇਲ ਰਹੇ ਤੇ ਆ ਕਾਂਗਰਸੀ ਪੰਜਾਬ ਦੇ ਉਹਨਾਂ ਖਹਿਰਾ ਸਾਹਿਬ ਦੇ ਨਾਲ ਆ ਖੇਡ ਖੇਡ ਰਹੇ ਸਭ। He has been framed. He has been framed with the active connivance of Punjab Congress leadership. I don't want to name the people again. ਤੁਸੀਂ ਕਹੋਗੇ ਸਬੂਤ ਲੈ ਕੇ ਆਓ। ਮੈਨੂੰ ਲੱਗਦਾ ਥੋੜੇ ਦਿਨਾਂ 'ਚ ਮੈਂ ਕੋਈ ਨਾ ਕੋਈ ਇਨਵੈਸਟੀਗੇਟਿੰਗ ਏਜੰਸੀ ਬਣਾਉਂਗਾ, ਕੋਈ ਨਾ ਕੋਈ ਉਹਦੇ ਨਾਲ ਸਾਰੇ ਪ੍ਰੂਫ ਲੈ ਕੇ ਲੈ ਕੇ ਰੱਖ ਦੂੰਗਾ।
ਜਾਖੜ ਸਾਹਿਬ, ਜਲੰਧਰ ਦੇ ਮੁੱਦੇ ਤੇ ਗੱਲ ਕੀਤੀ ਸੀਗੀ, ਜਿਹੜਾ ਸਮਾਰਟ ਸਿਟੀ ਦਾ।
ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਪਾਲਿਸੀ ਹੈ, ਉਹਦੀਆਂ ਜਿਹੜੀਆਂ ਹੁਣ ਸੰਮਣ ਹੋਏ ਨੇ, ਲੱਗਦਾ ਪੰਜਾਬ
ਮੈਂ ਇੱਥੇ ਪੰਜਾਬ 'ਚ ਹਾਂ ਸਭ, ਸਾਰੀਆਂ ਗੱਲਾਂ ਅੱਜ ਹੀ ਨਿਬੇੜ ਲਾਂਗੇ। ਤੁਸੀਂ ਦੇਖਿਓ, ਤੁਸੀਂ ਸਪੇਸ ਨਹੀਂ ਹੋਣਾ ਤੁਹਾਡੇ ਕੋਲ, ਬਾਅਦ 'ਚ ਕਰਨਾ sir. Thank you sir, thank you sir, thank you.
Jakhar ਸਾਹਿਬ, ਸਾਰਿਆਂ।
Thank you.